ਪਹਿਲਾਂ ਨਦੀਆਂ ਦੀ ਚਿੰਤਾ ਸੀ, ਹੁਣ ਜਾਪਦਾ ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ। ਪਹਿਲਾਂ ਨਦੀਆਂ ਦੀ ਚਿੰਤਾ ਸੀ, ਹੁਣ ਜਾਪਦਾ ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ। ਇਥੇ ਕਾਲੇ ਦਰਖਤਾਂ ਦੀ ਛਾਂ ਹੈ ਅਜੇ, ਸਾਡਾ ਸੂਰਜ ਗੈਰਾਂ ਦੇ ਨਾਂ ਹੈ ਅਜੇ। ਇਥੇ ਕਾਲੇ ਦਰਖਤਾਂ ਦੀ ਛਾਂ ਹੈ ਅਜੇ, ਸਾਡਾ ਸੂਰਜ ਗੈਰਾਂ ਦੇ ਨਾਂ ਹੈ ਅਜੇ। ਐਸੀ ਥਾਂ ਕੀ ਬੀਜਾਂਗੇ ਸੂਰਜਮੁਖੀ, ਬੂਟੇ ਉੱਗਣਗੇ ਆਥਣ ਨੂੰ ਸੁੱਕ ਜਾਣਗੇ। ਐਸੀ ਥਾਂ ਕੀ ਬੀਜਾਂਗੇ ਸੂਰਜਮੁਖੀ, ਬੂਟੇ ਉੱਗਣਗੇ ਆਥਣ ਨੂੰ ਸੁੱਕ ਜਾਣਗੇ। ਪਹਿਲਾਂ ਨਦੀਆਂ ਦੀ ਚਿੰਤਾ ਸੀ, ਹੁਣ ਜਾਪਦਾ ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ। ਅੱਗ ਐਨੀ ਪਾਗਲ ਮੂੰਹ ਜ਼ੋਰ ਹੈ, ਇਹ ਨਾ ਸੋਚੋ ਕਿ ਸੜਦਾ ਕੋਈ ਹੋਰ ਹੈ। ਅੱਗ ਐਨੀ ਪਾਗਲ ਮੂੰਹ ਜ਼ੋਰ ਹੈ, ਇਹ ਨਾ ਸੋਚੋ ਕਿ ਸੜਦਾ ਕੋਈ ਹੋਰ ਹੈ। ਲਾਂਬੂ ਇੱਥੇ ਦੀ ਲੰਘੇ ਜਦੋਂ ਟਹਿਕਦੇ, ਲਾਂਬੂ ਇੱਥੋਂ ਦੀ ਲੰਘੇ ਜਦੋਂ ਟਹਿਕਦੇ, ਖੌਰੇ ਕਿੰਨ੍ਹਾਂ ਬਰੂਹਾਂ ਚ ਲੁਕ ਜਾਣਗੇ। ਪਹਿਲਾਂ ਨਦੀਆਂ ਦੀ ਚਿੰਤਾ ਸੀ, ਹੁਣ ਜਾਪਦਾ ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ। ਤੈਨੂੰ ਆਕਾਸ਼ ਗੰਗਾ ਦਾ ਮੋਹ ਹੈ ਬੜਾ, ਉਹਦੇ ਅਸਥਾਨਾਂ ਦਾ ਰੋਹ ਹੈ ਬੜਾ। ਤੈਨੂੰ ਆਕਾਸ ਗੰਗਾ ਦਾ ਮੋਹ ਹੈ ਬੜਾ, ਉਹਦੇ ਅਸਥਾਨਾਂ ਦਾ ਰੋਹ ਹੈ ਬੜਾ। ਪਹਿਲਾਂ ਮੱਥੇ ਨੂੰ ਆਪਣੇ ਤੂੰ ਬਣਾ ਅੰਬਰ, ਪਹਿਲਾਂ ਮੱਥੇ ਨੂੰ ਆਪਣੇ ਤੂੰ ਅੰਬਰ ਬਣਾ, ਫਿਰ ਚਿਹਰੇ ਤੇ ਤਾਰੇ ਵੀ ਝੁਕ ਜਾਣਗੇ। ਪਹਿਲਾਂ ਨਦੀਆਂ ਦੀ ਚਿੰਤਾ ਸੀ, ਹੁਣ ਜਾਪਦਾ, ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ। ਇਹ ਪਰਿੰਦੇ ਤਾਂ ਇੱਥੇ ਹੀ ਰਹਿਣੇ ਸਦਾ, ਇੱਥੇ ਉੱਡਣੇ ਤੇ ਇੱਥੇ ਹੀ ਰਹਿਣੇ ਸਦਾ। ਇਹ ਪਰਿੰਦੇ ਤਾਂ ਇੱਥੇ ਹੀ ਰਹਿਣੇ ਸਦਾ, ਇੱਥੇ ਉੱਡਣੇ ਤੇ ਇੱਥੇ ਹੀ ਰਹਿਣੇ ਸਦਾ। ਤੇਰੇ ਅੰਬਰਾਂ 'ਚ ਜੇ ਨਾ ਮਿਲੀ ਜਗ੍ਹਾ, ਸਾਡੇ ਖਾਬਾਂ ਦੇ ਬਿਰਖਾਂ 'ਚ ਲੁਕ ਜਾਣਗੇ। ਤੇਰੇ ਅੰਬਰਾਂ 'ਚ ਜੇ ਨਾ ਮਿਲੀ ਜਗ੍ਹਾ, ਸਾਡੇ ਖਾਬਾਂ ਦੇ ਬਿਰਖਾਂ 'ਚ ਲੁਕ ਜਾਣਗੇ। ਪਹਿਲਾਂ ਨਦੀਆਂ ਦੀ ਚਿੰਤਾ ਸੀ, ਹੁਣ ਜਾਪਦਾ, ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ। ਇਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ।